ਹਾਂਜੀ, ਗੁੱਡ ਮਾਰਨਿੰਗ ਜੀ। ਮੈਂ ਅੱਜ ਇੱਕ ਮੁੱਦਾ ਜਿਹੜਾ ਹੈ ਚੱਕਣ ਲੱਗਿਆ, ਉਹ ਹੈ ਆਰਗਨ ਡੋਨੇਸ਼ਨ ਦਾ। ਹੋਇਆ ਇਸ ਤਰ੍ਹਾਂ ਕਿ ਅੱਗੇ ਵੀ ਮੈਂ ਜੋ ਡੀਐਮਸੀ ਹੀਰੋ ਹਾਰਟ 'ਚ ਹੁੰਦਾ ਸੀ, ਬਹੁਤ ਸਾਰੇ, ਕਿਉਂਕਿ ਡੀਐਮਸੀ 'ਚ ਆਲਮੋਸਟ ਟਰਮੀਨਲ ਕੰਡੀਸ਼ਨ 'ਚ ਪੇਸ਼ੈਂਟ ਆਉਂਦੇ ਆ ਜਿਨ੍ਹਾਂ ਦੇ ਬਚਣ ਦੇ ਚਾਂਸ ਘੱਟ ਹੁੰਦੇ ਨੇ। ਸੋ ਕਈ ਪੇਸ਼ੈਂਟਸ ਦੀ ਡੈਥ ਹੋ ਜਾਂਦੀ ਹੈ ਉੱਥੇ। ਸੋ ਮੇਰੀ ਡਿਊਟੀ ਹੀਰੋ ਹਾਰਟ ਦੀ ਐਮਰਜੈਂਸੀ ਸੀ ਜਦੋਂ, ਤਾਂ ਮੈਂ ਕਾਫੀ ਲੋਕ ਜਿਹੜੇ ਮੈਨੂੰ ਲੱਗਦਾ ਸੀ ਕਿ ਸਮਝ ਜਾਣਗੇ ਤੇ ਉਹਨਾਂ ਨੂੰ ਅੱਖਾਂ ਡੋਨੇਟ ਕਰਨ ਬਾਰੇ ਸਮਝਾਉਂਦਾ ਹੁੰਦਾ ਸੀ। ਇਹ ਗੱਲ ਹੈ ਦੋ ਹਜ਼ਾਰ ਅੱਠ, ਨੌਂ, ਦਸ ਦੀ, ਤੇ ਬਹੁਤ ਸਾਰੇ ਲੋਕ ਕਈ ਵਾਰੀ ਮੰਨ ਜਾਂਦੇ ਸੀ। ਸੋ ਆਰਗਨ ਡੋਨੇਸ਼ਨ ਬੜੀ ਜ਼ਰੂਰੀ ਹੈ। ਦੇਖੋ, ਕਿਸੇ ਨੂੰ ਅੱਖਾਂ ਮਿਲ ਜਾਂਦੀਆਂ ਤੇ ਹੁਣ ਤਾਂ ਉਸ ਤੋਂ ਵੀ ਐਡਵਾਂਸ ਕੰਮ ਹੋ ਗਿਆ ਵੀ ਕਿਡਨੀਆਂ, ਲਿਵਰ, ਹਾਰਟ, ਲੰਗਸ ਸਭ ਕੁਝ ਜਿਹੜਾ ਹੈ ਉਹ ਟਰਾਂਸਪਲਾਂਟ ਹੋ ਸਕਦਾ। ਤੇ ਪਿੱਛੇ ਜੇ ਮੈਂ ਇੱਕ ਪੋਸਟ ਵੀ ਪਾਈ ਸੀ ਕਿ ਇੱਕ ਫੌਜੀ ਵੀਰ ਨੇ ਆਪਣੇ ਬੱਚੇ ਦੇ ਸਾਰੇ ਅੰਗ ਡੋਨੇਟ ਕਰਤੇ। ਪਰ ਅੰਗ ਡੋਨੇਟ ਇਸ ਕਰਕੇ ਆਪਣੇ ਜੇ ਕੋਈ ਵੀ ਹੈ ਕੋਈ ਜਾਣਕਾਰ ਜਾਂ ਕੁਛ ਹੋਰ ਜਿਹਨੂੰ ਡਾਕਟਰ ਬ੍ਰੇਨ ਡੈੱਡ ਕਹਿ ਦਿੰਦੇ ਨੇ ਵੀ ਇਹ ਤਾਂ ਜੀ ਖਤਮ ਹੈ, ਹੁਣ ਦਿਮਾਗ ਨਹੀਂ ਚੱਲ ਰਿਹਾ, ਇਹਨੇ ਬਚਣ ਦੇ ਚਾਂਸ ਨਹੀਂ, ਤਾਂ ਉਸ ਬੰਦੇ ਦੇ ਸਾਰੇ ਅੰਗ ਡੋਨੇਟ ਹੋ ਸਕਦੇ ਨੇ। ਪਰ ਜਿਹੜੀ ਇਹਦੇ 'ਚ ਘਾਟ ਹੈ, ਉਹ ਘਾਟ ਹੈ ਸਰਕਾਰੀ ਸਿਸਟਮ ਦੀ ਸਲੋਨੈਸ। ਹੁਣ ਪਰਸੋਂ ਮੈਨੂੰ ਇੱਕ ਪੇਸ਼ੈਂਟ ਦੇਖਣ ਲਈ ਬੁਲਾਇਆ ਗਿਆ, ਮੇਰੇ ਖਾਸ ਹੀ ਨੇ ਸਮਾਜ ਸੇਵੀ ਲੂੰਬਾ ਜੀ, ਉਹਨਾਂ ਦੇ ਰਿਲੇਟਿਵ ਦਾਖਲ ਸੀਗੇ ਕਿਸੇ ਹਸਪੀਟਲ 'ਚ ਤੇ ਉਹਨਾਂ ਨੇ ਕਹਿਤਾ ਜੀ ਇਹਦੇ 'ਚ ਕੁਝ ਨਹੀਂ ਹੈ। ਤੇ ਉਹਨਾਂ ਨੇ ਲੂੰਬਾ ਸਾਹਿਬ ਨੇ ਮੈਨੂੰ ਬੁਲਾ ਲਿਆ ਵੀ ਡਾਕਟਰ ਸਾਹਿਬ, ਇੱਕ ਵਾਰੀ ਤੁਸੀਂ ਦੇਖ ਜਾਓ। ਤੇ ਮੈਂ ਵੀ ਜੋ ਜਾ ਕੇ ਉਹਨੂੰ ਚੈੱਕ ਕੀਤਾ ਪੇਸ਼ੈਂਟ ਨੂੰ, ਮੈਂ ਵੀ ਕਹਤਾ, ਮੈਂ ਕਿਹਾ ਜੀ ਜਨਾਬ ਕੁਝ ਨਹੀਂ ਹੈ ਇਹਦੇ 'ਚ, ਵੀ ਚਾਰ ਦਿਨ ਹੋ ਗਏ ਬੰਦਾ ਬਿਲਕੁਲ ਹਿੱਲਿਆ ਨਹੀਂ, ਵੈਂਟੀਲੇਟਰ ਤੇ ਆ, ਵੀ ਬ੍ਰੇਨ ਡੈੱਡ ਹੋ ਗਿਆ, ਵੀ ਇਹਨੂੰ ਬ੍ਰੇਨ ਆਪਾਂ ਵੈਂਟੀਲੇਟਰ ਤੇ ਪਾਈ ਰੱਖਾਂਗੇ ਉਹਦਾ ਕੋਈ ਫਾਇਦਾ ਨਹੀਂ ਹੈ, ਐਵੇਂ ਬਿੱਲ ਵਧੀ ਜਾਊਗਾ ਤੁਹਾਡਾ। ਤੇ ਉਹ ਡਾਕਟਰ ਸਾਹਿਬ ਨੇ ਵੀ ਸਮਝਾਤਾ ਸੀ, ਡਾਕਟਰ ਡਾਂਗ ਕੋਲ ਐਡਮਿਟ ਸੀ, ਵੀ ਨਹੀਂ ਇਹਦਾ ਬਿੱਲ ਵਧੀ ਵੀ ਇਸ ਤਰ੍ਹਾਂ ਪਾਉਣ ਦਾ ਫਾਇਦਾ ਨਹੀਂ ਹੈ। ਸੋ ਉਹਨਾਂ ਨੇ ਮਨ ਬਣਾ ਲਿਆ ਕਿ ਸਵੇਰੇ ਅਸੀਂ ਘਰੇ ਲੈ ਜਾਵਾਂਗੇ। ਜਦੋਂ ਮੈਂ ਕਲੀਨਿਕ ਆਇਆ ਆਪਣੇ ਤੇ ਮੇਰੇ ਦਿਮਾਗ 'ਚੋਂ ਫਿਰ ਉਹ ਮੈਂ ਫੇਸਬੁੱਕ ਜਦੋਂ ਕਿਤੇ ਖੋਲ੍ਹ ਲਈ, ਆਰਗਨ ਡੋਨੇਸ਼ਨ ਵਾਲੀ ਜਿਹੜੀ ਮੈਂ ਪੋਸਟ ਪਾਈ ਸੀ ਉਹ ਨਿਕਲੇ, ਤੇ ਮੈਂ ਕਿਹਾ ਮੈਂ ਤਾਂ ਇਹਨੂੰ ਵੀ ਦਿਖਾ ਸਕਦਾ। ਤੇ ਹੋਇਆ ਇਹ ਕਿ ਮੈਂ ਤਾਂ ਸਮਝਾਉਂਦਾ ਰਿਹਾ, ਸਮਝਾਇਆ ਮੈਂ ਲੂੰਬਾ ਸਾਹਿਬ ਨੂੰ, ਲੂੰਬਾ ਸਾਹਿਬ ਨੂੰ ਵੀ ਗੱਲ ਠੀਕ ਲੱਗੀ ਕਿਉਂਕਿ ਉਹ ਵੀ ਲੋਕਾਂ ਦਾ ਸੋਚਦੇ ਰਹਿੰਦੇ ਨੇ। ਤੇ ਉਸ ਤੋਂ ਬਾਅਦ ਉਹਨਾਂ ਨੇ ਉਹਦੀ ਵਾਈਫ ਨਾਲ ਗੱਲ ਕੀਤੀ, ਹੋਰ ਰਿਸ਼ਤੇਦਾਰਾਂ ਨਾਲ ਗੱਲ ਕੀਤੀ, ਸਾਰੇ ਰੈਡੀ ਹੋ ਗਏ। ਸੋ ਪੇਸ਼ੈਂਟ ਵਾਲੇ ਪਾਸਿਓਂ ਸਾਰੇ ਰੈਡੀ ਹੋ ਗਏ। ਉਸ ਤੋਂ ਬਾਅਦ ਮੈਂ ਮੈਂ ਕਿਹਾ ਜਦੋਂ ਰੈਡੀ ਹੋ ਗਏ ਤਾਂ ਚਲੋ ਆਪਾਂ ਛੇ ਸੱਤ ਜਣਿਆਂ ਦੀ ਜ਼ਿੰਦਗੀ ਬਚਾਉਣੀ ਹੈ। ਮੈਂ ਫਿਰ ਗੂਗਲ ਦੇ ਉੱਤੇ ਨੰਬਰ ਲੱਭ ਕੇ ਪੀਜੀਆਈ ਦੇ ਤਿੰਨ ਚਾਰ ਅੱਗੇ ਦੀ ਅੱਗੇ ਕਾਲਾਂ ਕੀਤੀਆਂ, ਅਗਲੇ ਦਾ ਨੰਬਰ ਮਿਲ ਗਿਆ, ਅਗਲੇ ਦਾ ਨੰਬਰ, ਅਗਲੇ ਦਾ ਨੰਬਰ। ਐਂਡ ਤੇ ਉਹ ਕਹਿੰਦੇ ਤੁਸੀਂ ਮਰੀਜ਼ ਦੇ ਰਿਲੇਟਿਵ ਦਾ ਨੰਬਰ ਦੇ ਦਿਓ ਤੇ ਅਸੀਂ ਉਹਨਾਂ ਨਾਲ ਡਾਇਰੈਕਟ ਗੱਲ ਕਰਾਂਗੇ। ਚਲੋ ਜੀ, ਮੈਂ ਡਾਇਰੈਕਟ ਨੰਬਰ ਦਿੱਤਾ, ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ। ਤੇ ਮੈਂ ਅਗਲੇ ਦਿਨ ਹੁਣ ਜਦੋਂ ਪੁੱਛਿਆ ਲੂੰਬਾ ਸਾਹਿਬ ਨੂੰ, ਉਹ ਕਹਿੰਦੇ ਜੀ ਸਵੇਰੇ ਚਾਰ ਵਜੇ ਡੈਥ ਹੋ ਗਈ ਪੇਸ਼ੈਂਟ ਦੀ ਤਾਂ। ਪਰ ਕਹਿੰਦੇ ਜੀ ਪੀਜੀਆਈ ਵਾਲੇ ਕਹਿੰਦੇ ਵੀ ਇੱਕ ਤਾਂ ਸਾਡੀ ਐਂਬੂਲੈਂਸ ਨਹੀਂ ਆਊਗੀ, ਐਂਬੂਲੈਂਸ ਤੁਹਾਨੂੰ ਆਪ ਲੈ ਕੇ ਆਉਣੀ ਪਊਗੀ ਬੰਦੇ ਪੇਸ਼ੈਂਟ ਨੂੰ ਲੈ ਕੇ। ਉਸ ਤੋਂ ਬਾਅਦ ਇੱਥੇ ਪਰਚਾ ਕੱਟਿਆ ਜਾਊਗਾ, ਇੱਕ ਐਮਐਲਸੀ ਹੋਊਗਾ, ਉਸ ਤੋਂ ਬਾਅਦ ਇੱਕ ਦਿਨ ਅਸੀਂ ਇਹਨੂੰ ਰੱਖਾਂਗੇ, ਫਿਰ ਜਾ ਕੇ ਆਪਾਂ ਆਰਗਨ ਡੋਨੇਸ਼ਨ ਦਾ ਕੁਝ ਕਰ ਸਕਦੇ ਹਾਂ।
ਬੜੀ ਅਜੀਬ ਗੱਲ ਲੱਗੀ ਮੈਨੂੰ ਤਾਂ ਵੀ ਇੱਕ ਪਾਸੇ ਤਾਂ ਆਪਾਂ ਨੂੰ ਬੰਦਾ ਸੱਤ ਛੇ ਸੱਤ ਜ਼ਿੰਦਗੀਆਂ ਬਚਾਉਣ ਲਈ ਆਰਗਨ ਡੋਨੇਟ ਕਰਨ ਨੂੰ ਫੈਮਿਲੀ ਤਿਆਰ ਆ, ਉਹ ਤਾਂ ਪਹਿਲਾਂ ਹੀ ਦੁਖੀ ਨੇ ਵਿਚਾਰੇ, ਉਹਨਾਂ ਤਾਂ ਘਰੇ ਲੈ ਕੇ ਜਾਣਾ, ਉਹਨਾਂ ਨੂੰ ਐਂਬੂਲੈਂਸ ਕਰਕੇ ਪੀਜੀ ਆਉਣ ਦੀ ਕੀ ਲੋੜ ਪਈ ਜਾਵੇ? ਇਹਨਾਂ ਨੂੰ ਪ੍ਰੌਮਪਟ ਐਕਸ਼ਨ ਲੈਣਾ ਚਾਹੀਦਾ ਪੰਜਾਬ ਸਰਕਾਰ ਨੂੰ। ਚਲੋ ਪੀਜੀ ਪੰਜਾਬ ਸਰਕਾਰ ਦੇ ਅੰਡਰ ਤਾਂ ਹੈ ਨਹੀਂ, ਸੈਂਟਰਲ ਗਵਰਨਮੈਂਟ ਦੇ ਅੰਦਰ ਆ। ਹੈਲਥ ਮਿਨਿਸਟਰ ਇੰਡੀਆ ਨੂੰ ਇਹ ਦੇਖਣਾ ਚਾਹੀਦਾ ਕਿ ਇਹ ਪ੍ਰੌਮਪਟ ਹੋਣਾ ਚਾਹੀਦਾ ਕਿ ਹੈਲਪਲਾਈਨ ਨੰਬਰ ਹੋਵੇ ਅਗਰ ਕੋਈ ਆਰਗਨ ਡੋਨੇਟ ਕਰਨਾ ਚਾਹੁੰਦਾ, ਠੀਕ ਨਹੀਂ, ਕਿ ਉਸ ਇੱਕ ਨੰਬਰ ਤੇ ਕਾਲ ਹੋਵੇ ਤੇ ਉਹ ਕਾਲ ਨੂੰ ਸੁਣ ਕੇ ਨਾਲ ਦੀ ਨਾਲ ਸਾਰੀ ਟੀਮ ਐਕਸ਼ਨ ਚ ਆ ਜਾਵੇ। ਠੀਕ ਹੈ, ਬਹੁਤ ਸਲੋ ਪ੍ਰੋਸੈਸ ਲੱਗਿਆ ਮੈਨੂੰ, ਦੋ ਘੰਟੇ ਇਸੇ ਚੱਕਰ 'ਚ ਲੱਗ ਗਏ, ਇੱਕ ਨੂੰ ਫੋਨ ਕਰ ਲਿਆ, ਦੂਜੇ ਨੂੰ ਫੋਨ ਕਰ ਲਿਆ, ਜਿਹੜਾ ਕਿ ਕੰਮ ਉਹਨਾਂ ਦਾ ਆਪਣਾ ਹੋਣਾ ਚਾਹੀਦਾ ਇੱਕ ਬੰਦੇ ਦਾ ਵੀ ਮੈਂ ਅੱਗੇ ਕਾਲ ਕਰਦਾ, ਮੈਂ ਅੱਗੇ ਕਾਲ ਕਰਦਾ। ਮੈਨੂੰ ਨੰਬਰ ਦੇ ਦਿੰਦੇ ਸੀ, ਮੈਂ ਅੱਗੇ ਕਾਲ ਕਰਦਾ ਸੀ, ਫਿਰ ਮਿਲਦੇ ਸੀ, ਫਿਰ ਅੱਗੇ ਕਰਦੇ ਸੀ, ਤੇ ਐਂਡ ਤੇ ਕਹਿੰਦੇ ਜੀ ਤੁਸੀਂ ਜਿਹੜੀ ਹੈਗੀ ਐਂਬੂਲੈਂਸ ਤੁਸੀਂ ਆਪਣੀ ਲੈ ਕੇ ਆਉਣੀ ਹੈ। ਹੁਣ ਜਿਸ ਦੇ ਘਰੇ ਪਹਿਲਾਂ ਹੀ ਇੰਨਾ ਦੁਖੀ ਹਨ ਲੋਕ, ਹੋਰਾਂ ਲੋਕਾਂ ਦੀ ਜ਼ਿੰਦਗੀ ਬਚਾਉਣੀ ਹੈ ਉਹਨਾਂ ਨੇ, ਠੀਕ ਹੈ, ਉਹਨਾਂ ਨੂੰ ਐਂਬੂਲੈਂਸ ਆਪ ਐਂਬੂਲੈਂਸ ਕਰਕੇ ਆਪਣੇ ਮਰੀਜ਼ ਦੇ ਅੰਗ ਦਾਨ ਕਰਨ ਵਾਸਤੇ ਪੀਜੀ ਲਿਆਉਣਾ, ਪੰਜ ਸੱਤ ਦਸ ਹਜ਼ਾਰ ਰੁਪਏ ਐਂਬੂਲੈਂਸ ਤੇ ਖਰਚਣਾ, ਇਹ ਕਿੰਨੀ ਕੁ ਸਿਆਣੀ ਗੱਲ ਹੈ? ਠੀਕ ਨਹੀਂ? ਸੋ ਮੇਰਾ ਮਨ ਬੜਾ ਖਰਾਬ ਹੋਇਆ। ਇਸ ਤਰ੍ਹਾਂ ਬਹੁਤ ਸਾਰੇ ਲੋਕ ਨੇ ਜਿਹੜੇ ਅੰਗ ਦਾਨ ਕਰ ਸਕਦੇ ਨੇ, ਜਿਨ੍ਹਾਂ ਦੇ ਜੇ ਕੋਈ ਪੇਸ਼ੈਂਟ ਇਸ ਤਰ੍ਹਾਂ ਹੁੰਦਾ, ਪਰ ਮੈਨੂੰ ਜੋ ਲੱਗਦਾ ਕਿ ਐਕਸ਼ਨ ਦੀ ਕਮੀ ਹੈ। ਗੱਲਾਂ ਬਹੁਤ ਹੋ ਰਹੀਆਂ ਨੇ ਪਰ ਐਕਸ਼ਨ ਦੀ ਕਮੀ ਹੈ। ਸੈਂਟਰਲ ਗਵਰਨਮੈਂਟ ਨੂੰ ਕੋਈ ਨੋਡਲ ਏਜੰਸੀ ਬਣਾਉਣੀ ਚਾਹੀਦੀ ਹੈ, ਇੱਕ ਹੈਲਪਲਾਈਨ ਨੰਬਰ ਹੋਣਾ ਚਾਹੀਦਾ ਜਿੱਥੇ ਬੰਦਾ ਕਾਲ ਕਰ ਦੇਵੇ ਕਿ ਇਸ ਤਰ੍ਹਾਂ ਕਰਕੇ ਜੀ ਅਸੀਂ ਅੰਗ ਦਾਨ ਕਰਨੇ ਨੇ ਮਰੀਜ਼ ਦੇ, ਸਾਡਾ ਮਰੀਜ਼ ਰਿਹਾ ਬਚਣ ਦੀ ਹਾਲਤ ਨਹੀਂ ਹੈ, ਤੇ ਨਾਲ ਦੀ ਨਾਲ ਆਟੋਮੈਟਿਕ ਉਹ ਹੋ ਜਾਏ। ਜਿਵੇਂ ਜਿਵੇਂ ਕਿ ਮੋਦੀ ਸਾਹਿਬ ਨੇ ਪਿੱਛੇ ਜਿਹੇ ਆਇਆ ਸੀ ਸਿੰਗਲ ਵਿੰਡੋ ਸਿਸਟਮ ਸ਼ੁਰੂ ਕੀਤਾ ਸੀਗਾ ਵੀ ਇੱਕ ਵਿੰਡੋ ਤੇ ਤੁਸੀਂ ਫਾਈਲ ਦੇਣੀ ਆ, ਸਾਰਾ ਕੰਮ ਆਪਣੇ ਡਿਪਾਰਟਮੈਂਟ ਕਰਨਗੇ। ਸੋ ਇੱਥੇ ਵੀ ਐਂ ਹੋਣਾ ਚਾਹੀਦਾ ਕਿ ਉਹ ਆਪ ਟੈਨਸ਼ਨ ਲੈਣ, ਆਪ ਆਪਣੀ ਟੀਮ ਭੇਜਣ, ਆਪਣੀ ਐਂਬੂਲੈਂਸ ਭੇਜਣ। ਜਵਾਬ ਇਹ ਦਿੱਤਾ ਜੀ ਸਾਡਾ ਅਸੀਂ ਭੇਜਾਂਗੇ। ਉਹਦੇ ਪੇਸ਼ੈਂਟ ਦੇ ਇੱਕ ਹਫ਼ਤਾ ਪਹਿਲਾਂ ਜਿਹੜੇ ਹੈਗੇ ਸੀ ਕਿਡਨੀਆਂ ਠੀਕ ਸੀ, ਇੱਕ ਹਫ਼ਤੇ ਬਾਅਦ ਕਿਡਨੀਆਂ ਥੋੜਾ ਨੁਕਸ ਆ ਰਿਹਾ ਸੀ ਜੀ, ਪੇਸ਼ੈਂਟ ਤੁਹਾਡਾ ਸੀਰੀਅਸ ਹੈ, ਸਾਡਾ ਖਰਚਾ ਵੀ ਹੋਣਾ, ਇਸ ਤਰ੍ਹਾਂ ਵੀ ਹੋਣਾ। ਸੋ ਮੈਂ ਤਾਂ ਹੈਰਾਨ ਰਹਿ ਗਿਆ ਵੀ ਬੰਦਾ ਜਿਨ੍ਹਾਂ ਲੋਕਾਂ ਦੇ ਗੁਰਦੇ ਫੇਲ ਨੇ ਜਾਂ ਲਿਵਰ ਫੇਲ ਆ, ਉਹਨਾਂ ਨੂੰ ਪੁੱਛ ਕੇ ਦੇਖੋ, ਅਗਲੇ ਪੰਜ ਸੱਤ ਲੱਖ ਰੁਪਇਆ ਦੇ ਕੇ ਗੁਰਦਾ ਖਰੀਦਣ ਨੂੰ ਤਿਆਰ ਹੋ ਜਾਂਦੇ ਨੇ। ਸਾਡੇ ਕੋਲੇ ਆਉਂਦੇ ਆ, ਡਾਕਟਰ ਸਾਹਿਬ ਕਿਸੇ ਪਾਸੇ ਗੁਰਦਾ ਮਿਲ ਜੂਗਾ ਤਾਂ, ਤੇ ਉਹ ਸਭ ਕੁਝ ਤੁਹਾਨੂੰ ਫ੍ਰੀ ਮਿਲ ਰਹੀ ਆ, ਲੱਖਾਂ ਦੀਆਂ ਚੀਜ਼ਾਂ। ਦੂਸਰੀ ਗੱਲ, ਜਿਹੜੀ ਜਾਨ ਬਚ ਰਹੀ ਆ ਉਹ ਤਾਂ ਕਰੋੜਾਂ, ਉਹਦਾ ਕੋਈ ਮੁੱਲ ਹੀ ਨਹੀਂ ਹੈ। ਤੇ ਆਪਾਂ ਇਹੀ ਸੋਚ ਰਹੇ ਹਾਂ ਕਿ ਜੀ ਐਂਬੂਲੈਂਸ ਤੇ ਸਾਡੀ ਗੱਡੀ ਆਊਗੀ, ਸਾਡਾ ਸਟਾਫ ਆਊਗਾ ਤੇ ਉਹ ਤੇ ਖਰਚਾ ਪਊਗਾ। ਸੋ ਬੜੀ ਸੌੜੀ ਸੋਚ ਹੈ, ਇਸ ਚੀਜ਼ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ। ਜਿਹਦੇ ਤੱਕ ਮੇਰੀ ਵੀਡੀਓ ਪਹੁੰਚਦੀ ਹੈ, ਹੈਲਥ ਡਿਪਾਰਟਮੈਂਟ ਇੰਡੀਆ ਵੱਲੋਂ ਮੰਤਰੀ ਸਾਹਿਬ ਜਾਂ ਜੋ ਆਈਏਐਸ ਆਫੀਸਰ ਉੱਥੇ ਹੈ, ਕਿ ਇਹਦਾ ਕੁਇਕ ਐਕਸ਼ਨ ਸਿਸਟਮ ਬਣਾਇਆ ਜਾਵੇ ਵੀ ਜੇ ਕੋਈ ਅੱਜ ਕੱਲ੍ਹ ਕਿਉਂਕਿ ਅੰਗਦਾਨ ਕਰਕੇ ਕੋਈ ਰਾਜੀ ਨਹੀਂ, ਜੇ ਕੋਈ ਰਾਜੀ ਹੋਇਆ ਤੇ ਆਪਾਂ ਉਹਨੂੰ ਪੰਜਾਹ ਗੱਲਾਂ ਹੋਰ ਉਹਨੂੰ ਕਹਿ ਦਾਂਗੇ ਵੀ ਐਂ ਕਰਨਾ ਪੈਣਾ, ਮੈਡੀਕਲ ਲੀਗਲ ਹੋਊਗਾ, ਇਹ ਹੋਊਗਾ, ਬਸ ਫਿਰ ਤਾਂ ਹੋ ਗਿਆ ਕੰਮ। ਦੂਸਰੀ ਗੱਲ ਆਰਗਨ ਡੋਨੇਸ਼ਨ ਦੇ ਬਾਰੇ ਚ ਮੇਰੀ ਹੋਰ ਮੈਂ ਸੋਚਦਾ ਹੁੰਦਾ, ਹੁਣ ਆਪਣੇ ਸਿਰਫ ਰਿਲੇਟਿਵ ਜਿਹੜਾ ਕਲੋਜ਼ ਰਿਲੇਟਿਵ ਹੈ ਉਹ ਦੇ ਸਕਦਾ ਅੰਗ।
ਮੋਸਟਲੀ ਕੋਈ ਬੰਦਾ ਜਿਹੜਾ ਹੈਗਾ ਘਰੋਂ ਸੌਖਿਆ ਸਜਦਾ ਵਰਦਾ, ਉਹਦੇ ਘਰ ਦਾ ਹੋਰ ਕੋਈ ਬੰਦਾ ਨਹੀਂ ਕੋਈ ਅੰਗ ਦੇ ਕੇ ਰਾਜੀ ਹੁੰਦਾ, ਭੈਣ ਭਰਾ ਘਰਦਿਆਂ ਦਾ ਕੋਈ ਮੈਚ ਨਹੀਂ ਕਰਦਾ ਹੁੰਦਾ। ਸੋ ਸਾਡੇ ਦੇਸ਼ ਦੇ ਵਿੱਚ ਆਪਾਂ ਜਿਹੜੀ ਲੇਬਰ ਕਰਾਉਂਦੇ ਆ ਕਿਸੇ ਤੋਂ, ਉਹਦੀ ਦਿਹਾੜੀ ਦਿੰਦੇ ਆ। ਸਰੋਗੇਸੀ ਦੇ ਵੀ ਆਪਾਂ ਪਾਸ ਕਰਤਾ ਵੀ ਸਰੋਗੇਸੀ ਕਰ ਸਕਦੇ ਆ, ਕਿਸੇ ਹੋਰ ਔਰਤ ਦੇ ਪੇਟ 'ਚ ਬੱਚਾ ਰੱਖ ਕੇ ਆਪਣਾ ਬੱਚਾ ਜਿਹੜਾ ਹੈਗਾ ਵੱਡਾ ਕਰ ਸਕਦੇ ਆ। ਸੋ ਮੈਂ ਜੋ ਸੋਚਦਾ ਉਹਦੇ 'ਚ ਇਹ ਕਿਉਂ ਨਹੀਂ ਹੈ ਕਿ ਸਰਕਾਰ ਇਹ ਕਹਿ ਦੇਵੇ ਵੀ ਭਾਈ ਤੁਸੀਂ ਆਪਣਾ ਅੰਗ ਵੀ ਕਿਸੇ ਨੂੰ ਦੇ ਸਕਦੇ ਹੋ। ਗਵਰਨਮੈਂਟ ਕੋਈ ਸਿਸਟਮ ਬਣਾਵੇ, ਠੀਕ ਹੈ। ਹੁਣ ਜਿਹੜਾ ਬੰਦਾ ਗਰੀਬ ਬੰਦਾ, ਸਾਰੀ ਜ਼ਿੰਦਗੀ 'ਚ ਉਹ ਤੋਂ ਲੱਖ ਰੁਪਇਆ ਇਕੱਠਾ ਨਹੀਂ ਹੋਣਾ, ਠੀਕ ਨਹੀਂ, ਉਹ ਅਗਰ ਆਪਣਾ ਅੰਗ ਜਿਹੜਾ ਗੁਰਦਾ ਵਗੈਰਾ, ਮੋਸਟਲੀ ਗੁਰਦਾ ਹੀ ਦੇ ਸਕਦਾ, ਵੀ ਅਗਰ ਉਹ ਗੁਰਦਾ ਕਿਸੇ ਨੂੰ ਦਊਗਾ, ਇੰਨੇ ਬਹੁਤ ਜ਼ਿਆਦਾ ਕਿਡਨੀ ਦੇ ਪੇਸ਼ੈਂਟ ਨੇ, ਵੀ ਉਹਨੂੰ ਇੰਨੇ ਪੈਸੇ ਮਿਲਣਗੇ, ਠੀਕ ਹੈ। ਚਲੋ ਇਹਨੂੰ ਇਹ ਨਹੀਂ ਕਹਿ ਸਕਦੇ ਗੁਰਦਾ ਵੇਚਣ ਵਾਲੀ ਗੱਲ, ਸਰਕਾਰ ਉਹਦਾ ਰੱਖ ਦੇਵੇ ਭਾਈ ਇੰਨੇ ਪੈਸੇ ਮਿਲਣਗੇ। ਉਸ ਤੋਂ ਬਾਅਦ ਜਿਹੜਾ ਜੇ ਰੱਬ ਨਾ ਕਰੇ ਕੱਲ ਨੂੰ ਉਹਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹਦਾ ਜਿਹੜਾ ਸਾਰਾ ਮੈਡੀਕਲ ਦਾ ਖਰਚਾ ਉਹਦੀ ਇੰਸ਼ੋਰੈਂਸ ਕਰਾ ਕੇ ਦੇਵੇ ਜਿਹਨੂੰ ਗੁਰਦਾ ਮਿਲਿਆ, ਜਾਂ ਧਿਆਨ ਰੱਖੇ। ਸੋ ਜਿੰਨ ਪੰਜ ਸੱਤ ਦਸ ਲੱਖ ਰੁਪਇਆ, ਵੀਹ ਲੱਖ ਰੁਪਇਆ ਜੇ ਉਹਦੇ ਖਾਤੇ ਜਮ੍ਹਾਂ ਹੁੰਦਾ, ਠੀਕ ਨਹੀਂ, ਉਹ ਤੋਂ ਸਾਰੀ ਜ਼ਿੰਦਗੀ ਇਕੱਠਾ ਨਹੀਂ ਹੋਣਾ ਤੇ ਉਹਦੇ ਵਿਆਜ ਨਾਲ ਹੀ ਉਹਦਾ ਕੰਮ ਚੱਲੀ ਜਾਣਾ। ਸੋ ਅਗਲਾ ਵੀ ਸੌਖਾ ਤੇ ਜਿਹੜਾ ਬੰਦਾ ਨੂੰ ਗੁਰਦੇ ਦੀ ਲੋੜ ਆ ਉਹ ਵੀ ਸੌਖਾ। ਸੋ ਇਸ ਕਰਕੇ ਇਸ ਮੁੱਦੇ ਤੇ ਵੀ ਸੋਚਣ ਦੀ ਲੋੜ ਹੈ, ਅਗਰ ਇਹ ਹੋ ਸਕਦਾ ਹੈ ਤਾਂ। ਇੱਕ ਸੁਝਾਅ ਹੀ ਹੈ ਮੇਰਾ, ਕਿਉਂਕਿ ਇਹਦੇ 'ਚ ਕਈ ਗੱਲਾਂ ਆ ਜਾਂਦੀਆਂ, ਹਿਊਮਨ ਰਾਈਟਸ, ਇਹ ਉਹ, ਪਰਸਨਲ ਇੰਡੀਪੈਂਡੈਂਸ, ਪਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਇਹਦੇ ਨਾਲ ਬੈਨੀਫਿਟ ਹੋਏਗਾ। ਹੁਣ ਪਿੱਛੇ ਜੇ ਐਸਡੀਐਮ ਸਾਹਿਬ ਦੀ ਡੈਥ ਹੋਈ ਆ, ਉਹਨਾਂ ਨੂੰ ਕਿਡਨੀ ਦੀ ਲੋੜ ਸੀ, ਕਿਡਨੀ ਦੇ ਫੈਮਿਲੀ ਮੈਂਬਰ 'ਚ ਕੋਈ ਹੈ ਨਹੀਂ ਸੀ ਦੇਣ ਨੂੰ, ਬਹਾਦਰ ਉਹਨਾਂ ਦਾ ਦੇ ਕੇ ਰਾਜੀ ਸੀ, ਉਹਨੂੰ ਕਾਨੂੰਨ ਨੇ ਪਾਸ ਨਹੀਂ ਕੀਤਾ। ਸੋ ਦੋ ਗੱਲਾਂ ਹੋ ਗਈਆਂ, ਇੱਕ ਤਾਂ ਗਵਰਨਮੈਂਟ ਨੂੰ ਅਗਰ ਚਾਹੁੰਦੇ ਨੇ ਵੀ ਆਪਾਂ ਜਾਨਾਂ ਬਚਾਉਣੀਆਂ ਨੇ ਤਾਂ ਆਰਗਨ ਡੋਨੇਟ ਅਗਰ ਕੋਈ ਕਰਨਾ ਚਾਹੁੰਦਾ ਆਪਣੇ ਪਰਿਵਾਰ ਦੇ ਕਿਸੇ ਸੀਰੀਅਸ ਪੇਸ਼ੈਂਟ ਜਿਹੜਾ ਦਾਖਲ ਆ ਉਹਦੇ, ਤਾਂ ਉਹ ਕਾਨੂੰਨ ਥੋੜੇ ਸੌਖੇ ਕਰੇ। ਨੰਬਰ ਦੋ ਤੇ ਕੁਇਕ ਐਕਸ਼ਨ ਟੀਮ ਹੋਵੇ ਵੀ ਮਿੰਟੋ ਮਿੰਟੀ ਜਿਹੜਾ ਹੈਗਾ ਸਾਰਾ ਐਕਸ਼ਨ ਲਿਆ ਜਾਵੇ, ਐਂਬੂਲੈਂਸ ਹੋਵੇ, ਸਟਾਫ ਹੋਵੇ। ਤੇ ਦੂਸਰੇ ਨੰਬਰ ਤੇ ਜਿਹੜਾ ਮੈਂ ਦੂਸਰਾ ਸੁਝਾਅ ਦਿੱਤਾ ਕਿ ਜੇ ਕੋਈ ਕਿਸੇ ਨੌਨ ਹੈਗਾ, ਕੋਈ ਰਿਲੇਟਿਵ ਨਹੀਂ ਦੇ ਰਿਹਾ ਕਿਸੇ ਦਾ, ਤਾਂ ਦੂਸਰੇ ਤੋਂ ਵੀ ਲੈ ਸਕੇ, ਉਹਨੂੰ ਮੋਨਿਟਰੀ ਹੈਲਪ ਕਰ ਸਕਦਾ ਹੋਵੇ, ਜਾਂ ਉਹਨੂੰ ਫੈਮਿਲੀ 'ਚ ਹੈਲਪ ਕਰ ਸਕਦਾ ਹੋਵੇ, ਜਾਂ ਕੁਝ ਹੋਰ ਹੈਲਪ ਕਰ ਸਕਦਾ ਹੋਵੇ। ਇਸ ਚੀਜ਼ ਦੇ ਉੱਤੇ ਵੀ ਧਿਆਨ ਦੇਣ ਦੀ ਲੋੜ ਹੈ। Thank you ਜੀ।